ਇਹ ਭਾਨਾ ਸਿੱਧੂ ਦਾ ਜਿਹੜਾ ਮੁੱਦਾ ਸੀ, ਧੂਰੀ ਪਹਿਲਾਂ ਇਕੱਠ ਸੀ, ਉਹ ਇਕੱਠ ਨੂੰ ਵੀ ਖਦੇੜਿਆ ਗਿਆ ਸਰਕਾਰ ਵੱਲੋਂ। ਕੀ ਡਰ ਸੀ ਸਰਕਾਰ ਦੇ ਮਨ ਦੇ ਵਿੱਚ ਕਿ ਉਹ ਇਕੱਠ ਨੂੰ ਖਦੇੜਿਆ ਗਿਆ ਤੇ ਹੁਣ ਭਾਨੇ ਸਿੱਧੂ ਨੂੰ ਦਸ ਫਰਵਰੀ ਨੂੰ ਸਰਕਾਰ ਵੱਲੋਂ ਛੱਡਣ ਦੀ ਜਿਹੜਾ ਐਲਾਨ ਕੀਤਾ?
ਉਹ ਲੋਕ ਆਏ ਸੀਗੇ, ਜਦੋਂ ਲੋਕਾਂ ਨੇ ਆ ਕੇ ਦੇਖਿਆ ਵੀ ਉੱਥੇ ਬਿਆਨਬਾਜ਼ੀ ਜਿਹੜੀ ਹੈਗੀ ਆ ਉਹ ਪੋਲੀਟੀਕਲੀ ਹੋ ਰਹੀ ਆ ਜ਼ਿਆਦਾ ਅਤੇ ਉਹ ਸਟੇਜ ਨੂੰ ਮੁੱਦਿਆਂ ਤੋਂ ਭਟਕ ਕੇ ਕੁਛ ਬਿਆਨਬਾਜ਼ੀ ਹੋ ਰਹੀ ਸੀ, ਤਾਂ ਲੋਕ ਆਪਣੇ ਆਪ ਉੱਥੋਂ ਹੌਲੀ ਹੌਲੀ ਕਰਕੇ ਆਪਣੇ ਕੰਮਾਂ ਕਾਰਾਂ ਨੂੰ ਜਿੱਥੋਂ ਆਏ ਸੀ ਉੱਥੋਂ ਨੂੰ ਚਲੇ ਗਏ। ਸਰਕਾਰ ਵੱਲੋਂ ਕੋਈ ਦਸ ਤਰੀਕ ਦਾ ਅਲਟੀਮੇਟਮ ਜਾਂ ਦਸ ਤਰੀਕ ਦੀ ਕੋਈ ਤਰੀਕ ਦਿੱਤੀ ਗਈ ਹੈ, ਤਾਂ ਕੋਈ ਸਰਕਾਰੀ ਨੋਟੀਫਿਕੇਸ਼ਨ ਵਗੈਰਾ ਤਾਂ ਮੈਂ ਕੋਈ ਦੇਖਿਆ ਨਹੀਂ, ਪਰ ਹਾਂ ਇੰਨਾ ਕੁ ਜ਼ਰੂਰ ਦਾਅਵਾ ਕਰਦਾ ਕਿ ਸਰਕਾਰਾਂ ਨਾ ਕਦੇ ਕਿਸੇ ਨੂੰ ਬਿਨਾਂ ਗੱਲ ਤੋਂ ਗ੍ਰਿਫਤਾਰ ਕਰਦੀਆਂ ਨੇ ਅਤੇ ਨਾ ਸਰਕਾਰਾਂ ਕਿਤੇ ਕਿਸੇ ਨੂੰ ਇੱਦਾਂ ਛੱਡ ਸਕਦੀਆਂ ਨੇ। ਅਤੇ ਜਿਹੜੀ ਛੱਡਣ ਦੀ ਗੱਲ ਆ, ਇਹ ਕੋਰਟ ਕਚਹਿਰੀਆਂ ਡਿਸਾਈਡ ਕਰਨਗੀਆਂ ਅਤੇ ਜਿਹੜੀ ਉਹਨਾਂ ਦੀ ਜ਼ਮਾਨਤ ਆ ਜਾਂ ਕੋਈ ਜਿਹੜੀ ਧਾਰਾ ਲੱਗੀ ਆ ਜਾਂ ਕੇਸ ਆ, ਉਹਨਾਂ ਦੇ ਵਕੀਲ ਆ ਕੇ ਲੜਨਗੇ, ਉਹ ਬਰੀ ਹੋਣਗੇ ਜਾਂ ਉਹਨੂੰ ਕੋਈ ਸਜ਼ਾ ਹੋਊਗੀ ਤਾਂ ਫੈਸਲਾ ਕੋਰਟ ਕਰੂਗੀ। ਸਰਕਾਰਾਂ ਇੱਦਾਂ ਦੇ ਫੈਸਲੇ ਨਹੀਂ ਕਰਦੀਆਂ।
ਜੇਕਰ ਗੱਲ ਕਰੀਏ ਸਿਮਰਨਜੀਤ ਸਿੰਘ ਮਾਨ ਨੂੰ ਪੁਲਿਸ ਵੱਲੋਂ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਕਿਉਂਕਿ ਸਰਕਾਰ ਘਬਰਾ ਗਈ ਸੀ ਕਿ ਇਕੱਠ।
ਸਰਕਾਰ ਦਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੁੰਦਾ। ਪੁਲਿਸ ਪ੍ਰਸ਼ਾਸਨ ਦਾ ਕੰਮ ਆ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨਾ, ਅਤੇ ਕੁਝ ਸ਼ਰਾਰਤੀ ਅਨਸਰ ਇਹਨਾਂ ਦੇ ਵਿੱਚ ਘੁਸਪੈਠ ਕਰਕੇ ਹੋ ਸਕਦਾ ਕੋਈ ਇਨਪੁਟ ਹੋਵੇ ਇੰਟੈਲੀਜੈਂਸ ਕੋਲ ਵੀ ਕੋਈ ਸ਼ਰਾਰਤੀ ਅਨਸਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹ ਇਹਨਾਂ ਦੀ ਆੜ 'ਚ ਆ ਕੇ ਕੁਛ ਕੋਈ ਪੱਥਰਬਾਜ਼ੀ ਜਾਂ ਸੜਕਾਂ 'ਤੇ ਪਥਰਾਓ ਜਾਂ ਘਿਰਾਓ ਕਰਨਾ ਚਾਹੁੰਦੇ ਹੋਣ, ਜਾਂ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਖਦਸ਼ਾ ਹੋਊਗਾ, ਉਹਦੇ ਇਹਤਿਆਤ ਵਜੋਂ ਇਹ ਜਿਹੜੇ ਪ੍ਰਬੰਧ ਕਰਨੇ ਜ਼ਰੂਰੀ ਹੁੰਦੇ ਨੇ। ਤਾਂ ਸਾਫ਼ ਆ, ਸਾਡੇ ਕੋਲ ਤਾਂ ਅੰਕੜੇ ਨੇ ਕਿ ਚਾਲੀ ਹਜ਼ਾਰ ਪਲੱਸ ਨੌਜਵਾਨਾਂ ਨੂੰ ਨੌਕਰੀਆਂ ਜਿਹੜੀਆਂ ਉਹ ਪੰਜਾਬ ਸਰਕਾਰ ਪਿਛਲੇ ਵੀਹ ਮਹੀਨਿਆਂ 'ਚ ਦੇ ਚੁੱਕੀ ਹੈ। ਸਾਡੇ ਕੋਲ ਅੰਕੜੇ ਨੇ, ਕੱਲ੍ਹ ਹਾਕੀ ਖਿਡਾਰੀਆਂ ਨੂੰ ਅਤੇ ਸਾਡੇ ਕ੍ਰਿਕਟ ਵਾਲੇ ਨੌਜਵਾਨਾਂ ਨੂੰ ਪੀ ਸੀ ਐਸ ਲੈਵਲ ਦੀਆਂ ਨੌਕਰੀਆਂ ਦੇ ਕੇ ਨਿਵਾਜਿਆ ਗਿਆ। ਟੋਟਲ ਵੀਹ ਬੰਦੇ, ਚੌਦਾਂ ਸਾਡੇ ਆਮ ਆਦਮੀ ਪਾਰਟੀ ਦੇ, ਛੇ ਕਾਂਗਰਸ ਦੇ, ਉਹ ਸ਼ਰੇਆਮ ਖੜ੍ਹੇ ਕਹਿ ਰਹੇ ਨੇ ਕਿ ਅਸੀਂ ਮੇਅਰ ਆ ਜਿਹੜਾ ਆਮ ਆਦਮੀ ਪਾਰਟੀ ਦਾ ਬਣਾਉਣਾ ਅਤੇ ਡਿਪਟੀ ਮੇਅਰ ਕਾਂਗਰਸ ਦਾ ਬਣਾਉਣਾ। ਅਤੇ ਬੀ ਜੇ ਪੀ ਕੋਲ ਟੋਟਲ ਚੌਦਾਂ ਤੋਂ ਪੰਦਰਾਂ ਸੀਟਾਂ ਨੇ, ਇੱਕ ਐਮ ਪੀ ਦੀ ਸੀਟ ਹੈ। ਉਹਨਾਂ ਦੀਆਂ ਸੋਲਾਂ ਦੀਆਂ ਸੋਲਾਂ ਵੋਟਾਂ ਸਹੀ ਹੋ ਜਾਂਦੀਆਂ, ਇਹਨਾਂ ਦੀਆਂ ਵੀਹ ਵੋਟਾਂ ਚੋਂ ਅੱਠ ਵੋਟਾਂ ਰੱਦ ਹੋ ਜਾਂਦੀਆਂ। ਕੀ ਗੱਲ? ਬੀ ਜੇ ਪੀ ਦੇ ਜਿਹੜੇ ਕੌਂਸਲਰ ਨੇ ਉਹ ਬੜੇ ਡਬਲ ਪੀ ਐਚ ਡੀ ਹੋਲਡਰ ਨੇ ਵੀ ਉਹਨਾਂ ਨੂੰ ਵੋਟਾਂ ਪਾਉਣੀਆਂ ਜ਼ਿਆਦਾ ਆਉਂਦੀਆਂ, ਉਹਨਾਂ ਦੀ ਇੱਕ ਵੀ ਵੋਟ ਕੈਂਸਲ ਨਹੀਂ ਹੋ ਰਹੀ। ਅਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਸੇਵਾ ਕਰਨ ਲਈ ਭੇਜਿਆ ਚੰਡੀਗੜ੍ਹ ਦੀ, ਉਹਨਾਂ ਨੂੰ ਵੋਟ ਪਾਉਣੀ ਨਹੀਂ ਆਉਂਦੀ। ਇਹਦੇ ਤੋਂ ਵੱਧ ਤਰਾਸਦੀ ਕਿਸੇ ਲੋਕਤੰਤਰ 'ਚ ਨਹੀਂ ਹੋ ਸਕਦੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਪੰਜਾਬ ਦੇ ਭਖਦੇ ਮੁੱਦਿਆਂ ਤੇ ਹੋਰ ਮੁੱਦਿਆਂ ਤੇ ਗੱਲਬਾਤ ਵੀ ਕਰਾਂਗੇ ਤੇ ਭਾਨਾ ਸਿੱਧੂ ਦੀ ਜੇਕਰ ਗੱਲ ਕਰਿਆ, ਸਰਕਾਰ ਵੱਲੋਂ ਦਸ ਫਰਵਰੀ ਨੂੰ ਰਿਹਾਈ ਦੀ ਗੱਲ ਕੀਤੀ ਜਾ ਰਹੀ ਆ, ਗੱਲਬਾਤ ਕਰਾਂਗੇ। ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਹੋਰ ਰਾਜਾ ਜੀ ਠੀਕ ਹੋ?
ਉਮੀਦ ਕਰਦਾ ਹਾਂਜੀ, ਮੈਂ ਵੀ ਬਿਲਕੁਲ ਠੀਕ ਹਾਂ ਅਤੇ ਉਮੀਦ ਕਰਾਂ ਸਾਡੇ ਸਾਰੇ ਦਰਸ਼ਕ ਚੜ੍ਹਦੀ ਕਲਾ 'ਚ ਹੋਣਗੇ, ਤੰਦਰੁਸਤ ਹੋਣਗੇ।
ਰਾਜਾ ਜੀ, ਗੱਲ ਕਰੀਏ ਭਾਨਾ ਸਿੱਧੂ ਦਾ ਜਿਹੜਾ ਮੁੱਦਾ ਸੀ, ਧੂਰੀ ਪਹਿਲਾਂ ਇਕੱਠ ਸੀ, ਉਹ ਇਕੱਠ ਨੂੰ ਵੀ ਖਦੇੜਿਆ ਗਿਆ ਸਰਕਾਰ ਵੱਲੋਂ। ਕੀ ਡਰ ਸੀ ਸਰਕਾਰ ਦੇ ਮਨ ਦੇ ਵਿੱਚ ਕਿ ਉਹ ਇਕੱਠ ਨੂੰ ਖਦੇੜਿਆ ਗਿਆ ਤੇ ਹੁਣ ਭਾਨੇ ਸਿੱਧੂ ਨੂੰ ਦਸ ਫਰਵਰੀ ਨੂੰ ਸਰਕਾਰ ਵੱਲੋਂ ਛੱਡਣ ਦੀ ਜਿਹੜਾ ਐਲਾਨ ਕੀਤਾ ਜਾ ਰਿਹਾ?
ਦੇਖੋ, ਪਹਿਲਾਂ ਤਾਂ ਇਹ ਗੱਲ ਥੋੜ੍ਹੀ ਜਿਹੀ ਕਲੀਅਰ ਕਰ ਲਈਏ ਕਿ ਇਕੱਠ ਨੂੰ ਖਦੇੜਿਆ ਨਹੀਂ ਗਿਆ। ਉਹ ਲੋਕ ਆਏ ਸੀਗੇ, ਜਦੋਂ ਲੋਕਾਂ ਨੇ ਆ ਕੇ ਦੇਖਿਆ ਵੀ ਉੱਥੇ ਬਿਆਨਬਾਜ਼ੀ ਜਿਹੜੀ ਹੈਗੀ ਆ ਉਹ ਪੋਲੀਟੀਕਲੀ ਹੋ ਰਹੀ ਆ ਜ਼ਿਆਦਾ ਅਤੇ ਉਹ ਸਟੇਜ ਨੂੰ ਮੁੱਦਿਆਂ ਤੋਂ ਭਟਕ ਕੇ ਕੁਛ ਬਿਆਨਬਾਜ਼ੀ ਹੋ ਰਹੀ ਸੀ, ਤਾਂ ਲੋਕ ਆਪਣੇ ਆਪ ਉੱਥੋਂ ਹੌਲੀ ਹੌਲੀ ਕਰਕੇ ਆਪਣੇ ਕੰਮਾਂ ਕਾਰਾਂ ਨੂੰ ਜਿੱਥੋਂ ਆਏ ਸੀ ਉੱਥੋਂ ਨੂੰ ਚਲੇ ਗਏ ਅਤੇ ਉੱਥੇ ਨਾ ਕੋਈ ਲਾਠੀ ਚਾਰਜ ਹੋਇਆ, ਨਾ ਪੁਲਿਸ ਵੱਲੋਂ ਕੋਈ ਜ਼ੋਰ ਦਾ ਜ਼ਬਰਦਸਤੀ ਕੀਤੀ ਗਈ ਹੈ। ਸੋ ਦੂਜੀ ਗੱਲ ਕਹੀ ਤੁਸੀਂ ਕਿ ਸਰਕਾਰ ਵੱਲੋਂ ਕੋਈ ਦਸ ਤਰੀਕ ਦਾ ਅਲਟੀਮੇਟਮ ਜਾਂ ਦਸ ਤਰੀਕ ਦੀ ਕੋਈ ਤਰੀਕ ਦਿੱਤੀ ਗਈ ਹੈ, ਤਾਂ ਕੋਈ ਸਰਕਾਰੀ ਨੋਟੀਫਿਕੇਸ਼ਨ ਵਗੈਰਾ ਤਾਂ ਮੈਂ ਕੋਈ ਦੇਖਿਆ ਨਹੀਂ, ਪਰ ਹਾਂ ਇੰਨਾ ਕੁ ਜ਼ਰੂਰ ਦਾਅਵਾ ਕਰਦਾ ਕਿ ਸਰਕਾਰਾਂ ਨਾ ਕਦੇ ਕਿਸੇ ਨੂੰ ਬਿਨਾਂ ਗੱਲ ਤੋਂ ਗ੍ਰਿਫਤਾਰ ਕਰਦੀਆਂ ਨੇ ਅਤੇ ਨਾ ਸਰਕਾਰਾਂ ਕਿਤੇ ਕਿਸੇ ਨੂੰ ਇੱਦਾਂ ਛੱਡ ਸਕਦੀਆਂ ਨੇ। ਸੋ ਸਾਨੂੰ ਇਹ ਸਮਝਣਾ ਪਊਗਾ, ਸਾਡਾ ਦੇਸ਼ ਕਾਨੂੰਨ ਅਤੇ ਸੰਵਿਧਾਨ ਨਾਲ ਚੱਲਦਾ ਅਤੇ ਉਹਦੀ ਰਾਖੀ ਲਈ ਸਾਡੇ ਕੋਲ ਚਾਰ ਪਿੱਲਰ ਨੇ, ਚਾਹੇ ਮੀਡੀਆ ਹੋਵੇ, ਚਾਹੇ ਪ੍ਰਸ਼ਾਸਨ ਹੋਵੇ ਅਤੇ ਚਾਹੇ ਸਾਡੀਆਂ ਕੋਰਟ ਕਚਹਿਰੀਆਂ ਹੋਣ।
ਜੀ।
ਅਤੇ ਜਿਹੜੀ ਛੱਡਣ ਦੀ ਗੱਲ ਆ, ਇਹ ਕੋਰਟ ਕਚਹਿਰੀਆਂ ਡਿਸਾਈਡ ਕਰਨਗੀਆਂ ਅਤੇ ਜਿਹੜੀ ਉਹਨਾਂ ਦੀ ਜ਼ਮਾਨਤ ਆ ਜਾਂ ਕੋਈ ਜਿਹੜੀ ਧਾਰਾ ਲੱਗੀ ਆ ਜਾਂ ਕੇਸ ਆ, ਉਹਨਾਂ ਦੇ ਵਕੀਲ ਆ ਕੇ ਲੜਨਗੇ, ਉਹ ਬਰੀ ਹੋਣਗੇ ਜਾਂ ਉਹਨੂੰ ਕੋਈ ਸਜ਼ਾ ਹੋਊਗੀ ਤਾਂ ਫੈਸਲਾ ਕੋਰਟ ਕਰੂਗੀ। ਸਰਕਾਰਾਂ ਇੱਦਾਂ ਦੇ ਫੈਸਲੇ ਨਹੀਂ ਕਰਦੀਆਂ।
ਜੇਕਰ ਗੱਲ ਕਰੀਏ ਸਿਮਰਨਜੀਤ ਸਿੰਘ ਮਾਨ ਨੂੰ ਪੁਲਿਸ ਵੱਲੋਂ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਕਿਉਂਕਿ ਸਰਕਾਰ ਘਬਰਾ ਗਈ ਸੀ ਕਿ ਇਕੱਠ ਤੋਂ ਲੈ।
ਨਹੀਂ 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 ਦੇਖੋ, ਸਰਕਾਰ ਦਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੁੰਦਾ। ਪੁਲਿਸ ਪ੍ਰਸ਼ਾਸਨ ਦਾ ਕੰਮ ਆ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨਾ ਅਤੇ ਕੁਝ ਸ਼ਰਾਰਤੀ ਅਨਸਰ ਇਹਨਾਂ ਦੇ ਵਿੱਚ ਘੁਸਪੈਠ ਕਰਕੇ ਹੋ ਸਕਦਾ ਕੋਈ ਇਨਪੁਟ ਹੋਵੇ ਇੰਟੈਲੀਜੈਂਸ ਕੋਲ ਵੀ ਕੋਈ ਸ਼ਰਾਰਤੀ ਅਨਸਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹ ਇਹਨਾਂ ਦੀ ਆੜ 'ਚ ਆ ਕੇ ਕੁਛ ਕੋਈ ਪੱਥਰਬਾਜ਼ੀ ਜਾਂ ਸੜਕਾਂ 'ਤੇ ਪਥਰਾਓ ਜਾਂ ਘਿਰਾਓ ਕਰਨਾ ਚਾਹੁੰਦੇ ਹੋਣ, ਜਾਂ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਖਦਸ਼ਾ ਹੋਊਗਾ, ਉਹਦੇ ਇਹਤਿਆਤ ਵਜੋਂ ਇਹ ਜਿਹੜੇ ਪ੍ਰਬੰਧ ਕਰਨੇ ਜ਼ਰੂਰੀ ਹੁੰਦੇ ਨੇ। ਤੋਂ ਪੰਜਾਬ ਨੂੰ ਚਲਾਉਣਾ ਅਤੇ ਇੰਨੇ ਤਿੰਨ ਕਰੋੜ ਲੋਕਾਂ ਦੀ ਜਿਹੜੀ ਜ਼ਿੰਮੇਵਾਰੀ ਆ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਪੰਜਾਬ ਦੇ ਸਿਰ ਅਤੇ ਸਾਡੇ ਡੀ ਜੀ ਪੀ ਪੁਲਿਸ ਪ੍ਰਸ਼ਾਸਨ ਦੇ ਸਿਰ, ਉਹਨੂੰ ਜੇ ਸੁਚੱਜੇ ਢੰਗ ਨਾਲ ਨਪੇਰੇ ਚੜ੍ਹਾਉਣਾ ਤਾਂ ਦੇਖੋ ਇੱਦਾਂ ਦੇ ਐਕਸ਼ਨ ਆ ਜਿਹੜੇ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਕਰਨੇ ਪੈਣਗੇ, ਤਾਂ ਜੋ ਜਿਹੜੇ ਅਮਨ ਪਸੰਦ ਸ਼ਹਿਰੀ ਲੋਕ ਨੇ, ਸਾਡੇ ਪਿੰਡਾਂ 'ਚ ਵੱਸਦੇ ਭਾਈਚਾਰੇ ਦੇ ਲੋਕ ਨੇ, ਕਿਸਾਨ ਨੇ, ਕਾਰੋਬਾਰੀ ਨੇ, ਚਾਹੇ ਉਹ ਰੁਜ਼ਗਾਰ ਦੀ ਗੱਲ ਹੋਵੇ ਜਾਂ ਪੰਜਾਬ 'ਚ ਕਾਰੋਬਾਰ ਦੀ ਗੱਲ ਹੋਵੇ, ਤਾਂ ਸਾਨੂੰ ਜਿਹੜਾ ਮਾਹੌਲ ਆ ਉਹ ਸੁਖਾਵਾਂ ਬਣਾ ਕੇ ਰੱਖਣਾ ਪਊਗਾ ਤਾਂ ਕਿ ਅਸੀਂ ਦੂਜੀਆਂ ਸਟੇਟਾਂ 'ਚੋਂ ਕਾਰੋਬਾਰਾਂ ਨੂੰ ਪੰਜਾਬ 'ਚ ਲਿਆ ਸਕੀਏ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਤਰੱਕੀ ਦੀ ਰਾਹ 'ਤੇ ਪਾ ਸਕੀਏ।
ਹੂੰ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਵਾਇਰਲ ਹੋਈ ਆ, ਉਹਦੇ 'ਚ ਇੱਕ ਵਿਅਕਤੀ ਨੇ ਕਿਹਾ ਕਿ ਜਿਹੜਾ ਕਿ ਲੱਖਾ ਸਿਧਾਣਾ ਤੇ ਮੁੱਖ ਮੰਤਰੀ ਵੱਲੋਂ ਰਲ ਕੇ ਇੱਕ ਲੋਕ ਸਭਾ ਚੌਵੀ ਦੀਆਂ ਜਿਹੜੀਆਂ ਵੋਟਾਂ ਆਉਣੀਆਂ ਉਹਦੇ ਸਟੰਟ ਕੀਤਾ ਜਾ ਰਿਹਾ ਕਿ ਇੱਕ ਭਾਨੇ ਸਿੱਧੂ ਨੂੰ ਲੈ ਕੇ।
ਨਹੀਂ ਨਹੀਂ ਇੱਦਾਂ ਦਾ ਕੋਈ ਲੋਕ ਸਭਾ ਦੀਆਂ ਚੋਣਾਂ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਸੋ ਜਿਹੜੇ ਪਰਚੇ ਨੇ ਉਹ ਵੀ ਜੇ ਕੋਈ ਗਲਤੀ ਕਰਦਾ ਉਹਦੇ 'ਤੇ ਪਰਚਾ ਹੁੰਦਾ, ਅਤੇ ਲੱਖੇ ਸਿਧਾਣੇ ਦਾ ਤਾਂ ਇਹਨਾਂ ਚੀਜ਼ਾਂ ਨਾਲ ਲੱਖਾ ਸਿਧਾਣਾ ਜੀ ਵੋਟਾਂ 'ਚ ਪਹਿਲਾਂ ਖੜ੍ਹ ਕੇ ਦੇਖ ਚੁੱਕੇ ਨੇ, ਲੋਕਾਂ ਨੇ ਕਿੰਨਾ ਕੁ ਮਾਣ ਸਤਿਕਾਰ ਕਰਿਆ, ਉਹ ਬ- ਵੋਟਾਂ ਦੇ ਵਿੱਚ ਤੁਸੀਂ ਆਪ ਸਭ ਨੇ ਦੇਖਿਆ। ਸੋ ਇਹਦੇ 'ਚ ਵੋਟਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਅਤੇ ਹਾਂ, ਕੁਛ ਚੀਜ਼ਾਂ ਜਦੋਂ ਡਿਪੈਂਡ ਹੋ ਜਾਂਦੀਆਂ ਨੇ, ਕੁਛ ਜਦੋਂ ਤੁਸੀਂ YouTube 'ਤੇ ਡਿਪੈਂਡ ਹੋ ਗਏ ਨਾ ਵੀ YouTube 'ਤੇ ਵਿਊ ਆਉਣਗੇ, ਕਮੈਂਟ ਲਾਈਕ ਆਉਣਗੇ, ਉਹ ਤੋਂ ਬਾਅਦ ਸਾਡਾ ਰੁਜ਼ਗਾਰ ਚੱਲੂਗਾ। ਜਦੋਂ ਤੁਸੀਂ ਇੱਦਾਂ ਦੀ ਸਿਆਸਤ ਵਿੱਚ ਫਸ ਗਏ ਤਾਂ ਉਹ ਵਿਊ ਲੈਣ ਦੇ ਚੱਕਰ 'ਚ ਤੁਸੀਂ ਕੁਛ ਵੀ ਅਨਾਪ ਸ਼ਨਾਪ ਬੋਲੋ, ਲੋਕਾਂ ਦੇ ਵਿਊ ਲਓ, ਕਮੈਂਟ ਲਓ, ਹਾਸੀ ਮਜ਼ਾਕ 'ਚ ਲਓ ਜਾਂ ਪਿਆਰ ਮੁਹੱਬਤ 'ਚ ਲਓ, ਚਾਹੇ ਗਾਲਾਂ ਦੇ ਰੂਪ 'ਚ ਲਓ। ਅੱਜ ਵੀ ਹੁਣ ਸਾਡੇ
ਜੇਕਰ ਗੱਲ ਕਰੀਏ ਮੁਲਾਜ਼ਮ ਵਰਗ ਹੋਵੇ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਕਿਹਾ ਗਿਆ ਸੀ ਜਦ ਸਾਡਾ ਰਾਜ ਆਊਗਾ ਤਾਂ ਲੋਕ ਸੜਕਾਂ 'ਤੇ ਨਹੀਂ ਹੋਣਗੇ, ਉਹਨਾਂ ਨੂੰ ਸਾਰੇ ਹੱਕ ਦਿੱਤੇ ਜਾਣਗੇ। ਨੌਜਵਾਨਾਂ ਵਿਦੇਸ਼ਾਂ ਨੂੰ ਜਾ ਰਹੇ ਨੇ, ਰੁਜ਼ਗਾਰ ਦੀ ਗੱਲ ਕਰਦੇ ਹਾਂ ਆਪਾਂ।
ਦੇਖੋ, ਰੁਜ਼ਗਾਰ ਦੀ ਗੱਲ ਤਾਂ ਸਾਫ਼ ਆ, ਸਾਡੇ ਕੋਲ ਤਾਂ ਅੰਕੜੇ ਨੇ ਕਿ ਚਾਲੀ ਹਜ਼ਾਰ ਪਲੱਸ ਨੌਜਵਾਨਾਂ ਨੂੰ ਨੌਕਰੀਆਂ ਜਿਹੜੀਆਂ ਉਹ ਪੰਜਾਬ ਸਰਕਾਰ ਪਿਛਲੇ ਵੀਹ ਮਹੀਨਿਆਂ 'ਚ ਦੇ ਚੁੱਕੀ ਹੈ। ਸਾਡੇ ਕੋਲ ਅੰਕੜੇ ਨੇ, ਕੱਲ੍ਹ ਹਾਕੀ ਖਿਡਾਰੀਆਂ ਨੂੰ ਅਤੇ ਸਾਡੇ ਕ੍ਰਿਕਟ ਵਾਲੇ ਨੌਜਵਾਨਾਂ ਨੂੰ ਪੀ ਸੀ ਐਸ ਲੈਵਲ ਦੀਆਂ ਨੌਕਰੀਆਂ ਦੇ ਕੇ ਨਿਵਾਜਿਆ ਗਿਆ। ਅਤੇ ਅੱਗੇ ਵੀ ਸਰਕਾਰ ਨੇ ਖੇਡ ਨੀਤੀ ਬਣਾਈ ਆ, ਨੈਸ਼ਨਲ ਗੇਮਾਂ 'ਚ, ਇੰਟਰਨੈਸ਼ਨਲ ਗੇਮਾਂ 'ਚ ਕੋਈ ਵੀ ਖਿਡਾਰੀ ਗੋਲਡ ਮੈਡਲ ਲੈ ਕੇ ਆਊਗਾ ਜਾਂ ਚਾਂਦੀ ਦਾ ਜਾਂ ਬ੍ਰੌਂਜ਼ ਮੈਡਲ ਲੈ ਕੇ ਆਊਗਾ, ਉਹਨੂੰ ਬਣਦਾ ਮਾਣ ਸਤਿਕਾਰ ਪੈਸੇ ਦੇ ਨਗਦ ਇਨਾਮਾਂ ਦੇ ਨਾਲ ਨਾਲ ਸਰਕਾਰੀ ਨੌਕਰੀਆਂ ਦੇ ਕੇ ਨਿਵਾਜਿਆ ਜਾਊਗਾ। ਹੁਣ ਜ਼ਿੰਮੇਵਾਰੀ ਬਣਦੀ ਹੈ ਸਾਡੇ ਨੌਜਵਾਨਾਂ ਦੀ ਕਿ ਉਹ ਖੇਡਾਂ 'ਚ ਪੰਜਾਬ ਦਾ ਨਾਮ ਰੌਸ਼ਨ ਕਰਨ ਅਤੇ ਪੰਜਾਬ ਸਰਕਾਰ ਇਹਨਾਂ ਨੂੰ ਨੌਕਰੀਆਂ ਦੇ ਕੇ ਨਿਵਾਜੂਗੀ। ਇਹ ਜ਼ਿੰਮੇਵਾਰੀ ਹੈ ਪੰਜਾਬ ਸਰਕਾਰ ਦੀ ਅਤੇ ਆਪਣੇ ਪਰਿਵਾਰਾਂ ਦਾ, ਆਪਣੇ ਪਿੰਡਾਂ ਦਾ, ਆਪਣੇ ਸ਼ਹਿਰਾਂ ਦਾ ਨਾਮ ਰੌਸ਼ਨ ਕਰਨ। ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਕਿ ਉਹ ਫੋਕੀਆਂ ਚਾਲਾਂ ਯੂਟਿਊਬਰਾਂ ਦੇ ਚੱਕਰਾਂ 'ਚ ਨਾ ਪੈ ਕੇ ਆਪਣੀ ਭਵਿੱਖ ਦੀ ਫਿਕਰ ਕਰਨ ਅਤੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣ ਲਈ ਆਪਣਾ ਬਣਦਾ ਯੋਗਦਾਨ ਪਾਉਣ।
ਇਸ਼ਤਿਹਾਰਾਂ ਦੀ ਰਾਜਨੀਤੀ ਹੋਈ ਹੈ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਜਿੰਨੇ ਇਸ਼ਤਿਹਾਰ ਲਗਵਾਏ ਜਾ ਰਹੇ ਨੇ, ਇਸ਼ਤਿਹਾਰਾਂ 'ਤੇ ਖਰਚਾ ਕੀਤਾ ਜਾ ਰਿਹਾ, ਉਹ ਲੋਕ ਭਲਾਈ ਦੇ ਸਮਾਜ ਵਿਕਾਸ 'ਤੇ ਖਰਚ ਕਰਨਾ ਚਾਹੀਦਾ, ਪਰ ਇਸ਼ਤਿਹਾਰਾਂ ਦੀ ਰਾਜਨੀਤੀ ਕੀਤੀ ਜਾ ਰਹੀ।
ਨਹੀਂ ਨਹੀਂ, ਇਹ ਇਸ਼ਤਿਹਾਰਾਂ ਦੀ ਰਾਜਨੀਤੀ ਨਹੀਂ ਹੁੰਦੀ। ਪਰ ਸਾਹਿਬ, ਬੇਨਤੀ ਕੀ ਹੈ ਕਿ ਹਰ ਚੀਜ਼ ਲਈ ਇੱਕ ਫੰਡ ਰੱਖਿਆ ਜਾਂਦਾ ਹੈ। ਲੋਕ ਭਲਾਈ ਲਈ ਅਲੱਗ ਤੋਂ ਫੰਡ ਰੱਖੇ ਗਏ ਨੇ, ਮਹਿਲਾਵਾਂ ਲਈ, ਸਾਡੇ ਬਜ਼ੁਰਗਾਂ ਲਈ, ਸਾਡੇ ਸ਼ਰਧਾਲੂਆਂ ਲਈ। ਕੋਈ ਵੈਸ਼ਨੋ ਦੇਵੀ ਜਾਣਾ ਚਾਹੁੰਦਾ, ਹਰਿਮੰਦਰ ਸਾਹਿਬ ਜਾਣਾ ਚਾਹੁੰਦਾ ਜਾਂ ਅਨੰਦਪੁਰ ਸਾਹਿਬ ਜਾਣਾ ਚਾਹੁੰਦਾ, ਉਹਨਾਂ ਲਈ ਬੱਸਾਂ ਚਲਾਈਆਂ ਜਾ ਰਹੀਆਂ ਨੇ, ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਲਈ ਅਲੱਗ ਫੰਡ ਰੱਖੇ ਹੋਏ ਨੇ। ਲੋਕ ਭਲਾਈ ਸਕੀਮਾਂ, ਚਾਹੇ ਸ਼ਗਨ ਸਕੀਮ ਹੋਵੇ, ਚਾਹੇ ਬਿਜਲੀ ਮਾਫੀ ਹੋਵੇ, ਉਹਦੇ ਲਈ ਅਲੱਗ ਫੰਡ ਰੱਖੇ ਗਏ ਨੇ। ਦੂਜੀਆਂ ਸਕੀਮਾਂ, ਹੈਲਥ ਦੀਆਂ ਸਕੀਮਾਂ ਸਰਕਾਰੀ।
ਪਰ ਜਿਹੜੇ ਫੰਡਾਂ ਦੀ ਗੱਲ ਕਰਦੇ ਆ, ਉਹ ਲੋੜਵੰਦਾਂ ਤੱਕ ਨਹੀਂ ਪਹੁੰਚਦੇ, ਉਹਨਾਂ ਨੂੰ ਜਿਹੜਾ ਜਿਹਨਾਂ ਨੂੰ ਨਹੀਂ ਲੋੜ ਹੁੰਦੀ ਉਹਨਾਂ ਨੂੰ ਮਿਲ ਜਾਂਦਾ।
ਨਹੀਂ ਨਹੀਂ, ਦੇਖੋ, ਇੱਕ ਕਰੋੜ ਲੋਕ, ਪੰਜਾਬ ਦੇ ਇੱਕ ਕਰੋੜ ਲੋਕ ਸਾਡੇ ਕੋਲ ਅੰਕੜੇ ਨੇ। ਤੁਸੀਂ ਆਰ ਟੀ ਦੇ ਰਾਹੀਂ ਅੰਕੜੇ ਲਓ ਅਤੇ ਇੱਕ ਕਰੋੜ ਲੋਕ ਆਪਣੇ ਮੁਹੱਲਾ ਕਲੀਨਿਕ ਜਿਹੜੇ ਆਮ ਆਦਮੀ ਪਾਰਟੀ ਨੇ ਸ਼ੁਰੂਆਤ ਕੀਤੀ ਹੈ ਪੰਜਾਬ 'ਚ, ਆਮ ਆਦਮੀ ਕਲੀਨਿਕ 'ਚ ਇੱਕ ਕਰੋੜ ਲੋਕਾਂ ਨੇ ਹੁਣ ਤੱਕ ਇਲਾਜ ਕਰਾਇਆ। ਜੇ ਇੱਕ ਕਰੋੜ ਲੋਕ ਇਲਾਜ ਕਰਾਇਆ ਤਾਂ ਇਹ ਫੰਡ ਉਹਨਾਂ ਤੱਕ ਪਹੁੰਚੇ ਨੇ, ਉੱਥੋਂ ਉਹਨਾਂ ਨੂੰ ਦਵਾਈਆਂ ਮਿਲੀਆਂ ਨੇ, ਟੈਸਟ ਫ੍ਰੀ ਹੋਏ ਨੇ। ਤਾਂ ਆਪਾਂ ਕਿਵੇਂ ਕਹਿ ਦਾਂਗੇ ਕਿ ਲੋੜਵੰਦਾਂ ਤੱਕ ਫੰਡ ਨਹੀਂ ਪਹੁੰਚੇ? ਜੇ ਕੋਈ ਸ਼ਗਨ ਸਕੀਮ ਆ ਤਾਂ ਸ਼ਗਨ ਸਕੀਮ ਲੋੜਵੰਦ ਪਰਿਵਾਰ ਦੇ ਖਾਤੇ 'ਚ ਜਾਂਦਾ।
ਤੇ ਜੇ ਕੋਈ ਸਕੂਲ 'ਚ ਬੱਚਾ ਪੜ੍ਹਾਈ ਕਰਦਾ ਹੈ, ਚੰਗੇ ਨੰਬਰ ਲੈ ਕੇ ਪਾਸ ਹੁੰਦਾ ਹੈ, ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰਦਾ, ਤਾਂ ਆਪਾਂ ਕਿਵੇਂ ਕਹਿ ਦਾਂਗੇ ਕਿ ਲੋੜਵੰਦ ਤੱਕ ਫੰਡ ਨਹੀਂ ਪਹੁੰਚਦਾ?
ਹੂੰ
ਸੋ ਇਹ ਫੰਡ ਕਹਿਣ ਦਾ ਤਰੀਕਾ ਇਹ ਹੁੰਦਾ ਕਿ ਇਹ ਸਾਰੀਆਂ ਚੀਜ਼ਾਂ ਆਮ ਲੋਕਾਂ ਨੂੰ ਮਿਲ ਰਹੀਆਂ ਨੇ, ਚਾਹੇ ਸਿਹਤ ਦੀ ਸਹੂਲਤ ਹੋਵੇ, ਚਾਹੇ ਪੜ੍ਹਾਈ ਲਿਖਾਈ ਹੋਵੇ, ਚਾਹੇ ਯਾਤਰਾ ਹੋਵੇ, ਤੀਰਥ ਯਾਤਰਾ ਸਕੀਮ ਹੋਵੇ, ਚਾਹੇ ਨੌਕਰੀਆਂ ਹੋਣ। ਇਹ ਗਵਾਹ ਨੇ ਪੰਜਾਬ ਦੀ ਤਰੱਕੀ ਦਾ ਜਿਹੜਾ ਸਿਲਸਿਲਾ ਚੱਲ ਰਿਹਾ ਹੈ, ਰੰਗਲਾ ਪੰਜਾਬ ਬਣਾਉਣ ਦਾ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਜੋ ਸੁਪਨਾ ਹੈ, ਤੇ ਸਾਡੇ ਸਾਰੇ ਐਮ ਐਲ ਏ ਤੇ ਕੈਬਨਿਟ ਮੰਤਰੀ ਮਿਲ ਕੇ ਉਸ ਸੁਪਨੇ ਨੂੰ ਪੂਰਾ ਕਰਨ ਲਈ ਪੂਰੀ ਤਨਦੇਹੀ ਨਾਲ ਲੱਗੇ ਹੋਏ ਨੇ।
ਜੀ
ਤੇ ਆਉਣ ਵਾਲੇ ਸਮੇਂ 'ਚ ਅਸੀਂ ਇੱਦਾਂ ਦਾ ਮਾਹੌਲ ਸਿਰਜ ਰਹੇ ਹਾਂ ਕਿ ਬਾਹਰਲੇ ਦੇਸ਼ਾਂ 'ਚੋਂ, ਬਾਹਰਲੇ ਸੂਬਿਆਂ 'ਚੋਂ ਕੰਪਨੀਆਂ ਬੜੀਆਂ ਬੜੀਆਂ ਪੰਜਾਬ 'ਚ ਆ ਕੇ ਕਾਰੋਬਾਰ ਸੈੱਟ ਕਰਨ, ਪਰ ਕੁਛ ਗਲਤ ਅਨਸਰ ਅੱਜ ਵੀ ਇਹ ਚੀਜ਼ਾਂ ਨਹੀਂ ਚਾਹੁੰਦੇ। ਵਿਰੋਧੀ ਪਾਰਟੀਆਂ, ਚਾਹੇ ਉਹ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਉਹ ਨਹੀਂ ਚਾਹੁੰਦੇ ਕਿ ਪੰਜਾਬ ਮੁੜ ਲੀਹਾਂ 'ਤੇ ਪਵੇ, ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਕ੍ਰੈਡਿਟ ਮਿਲੇ। ਪਰ ਇਹ ਕ੍ਰੈਡਿਟ ਆਮ ਆਦਮੀ ਪਾਰਟੀ ਨੂੰ ਪਰਮਾਤਮਾ ਵੱਲੋਂ ਦਿੱਤਾ ਜਾਣਾ ਅਤੇ ਪਰਮਾਤਮਾ ਨੇ ਡਿਊਟੀ ਲਾਈ ਹੈ ਸਾਡੀ ਸਾਰਿਆਂ ਦੀ ਪੰਜਾਬ ਦੀ ਸੇਵਾ ਦੀ, ਉਹ ਡਿਊਟੀ ਡਟ ਕੇ ਨਿਭਾਵਾਂਗੇ ਅਤੇ ਪੰਜਾਬ ਦੇ ਲੋਕਾਂ ਨੂੰ ਇੱਕ ਨਵਾਂ ਪੰਜਾਬ, ਰੰਗਲਾ ਪੰਜਾਬ ਬਣਾ ਕੇ ਦਿਖਾਵਾਂਗੇ।
ਜੀ। ਕੇਜਰੀਵਾਲ ਨੂੰ ਲਗਾਤਾਰ ਸੰਮਨ ਜਾ ਰਹੇ ਨੇ, ਕਿਉਂ ਨਹੀਂ ਪੇਸ਼ ਹੋਏ?
ਦੇਖੋ, ਇਹ ਸੰਮਨ ਦੇਣਾ ਨਹੀਂ ਨਹੀਂ ਡਰਨਾ, ਸੀ ਐਮ ਬਣਨਾ, ਸੀ ਐਮ ਮੁੱਖ ਮੰਤਰੀ ਸਾਡੇ ਦੇਸ਼ ਦਾ, ਦਿੱਲੀ ਦੇ ਸੂਬੇ ਦਾ ਸੰਵਿਧਾਨ ਦੇ ਮੁਤਾਬਕ ਜਿਹੜਾ ਰੁਤਬਾ ਹੈ, ਉਹ ਡਰ ਭੈ ਨਾਲ ਨਹੀਂ ਬਣਦਾ।
ਡਰ ਡਰਦੇ ਨੇ ਕੇਜਰੀਵਾਲ ਸਾਹਿਬ? ਹੂੰ
ਜਦੋਂ ਉਹਨੇ I F S ਦੀ ਨੌਕਰੀ ਛੱਡੀ ਆ, ਰੈਵਨਿਊ ਮਿਨਿਸਟਰ ਰੈਵਨਿਊ ਦੀ ਨੌਕਰੀ ਛੱਡੀ ਆ, ਡਰ ਭੈ ਨੂੰ ਤਾਂ ਉਹਨੇ ਉਦੋਂ ਹੀ ਲੱਤ ਮਾਰਤੀ ਸੀ।
ਹੂੰ
ਉਹਨੂੰ ਫੜ ਫੜ ਕੇ ਉਹਦੀਆਂ ਫੋਟੋਆਂ ਦੇਖੋ, ਉਹਨੂੰ ਘੜੀਸਿਆ ਵੀ ਗਿਆ, ਉਹਦੇ ਨਾਲ ਤਸ਼ੱਦਦ ਵੀ ਕੀਤਾ ਗਿਆ, ਡਰਿਆ ਤਾਂ ਉਹ ਉਦੋਂ ਨਹੀਂ।
ਹੂੰ
ਸੋ ਡਰ ਤਾਂ ਬਹੁਤ ਦੂਰ ਦੀ ਚੀਜ਼ ਹੈ। ਬੀਜੇਪੀ ਦੀ ਸਰਕਾਰ ਸਿਰਫ ਸਾਨੂੰ ਲੋਕ ਸਭਾ ਚੋਣਾਂ ਤੋਂ ਪਹਿਲਾਂ ਡਰਾ ਕੇ, ਧਮਕਾ ਕੇ ਘਰੇ ਬਿਠਾਉਣਾ ਚਾਹੁੰਦੀ ਆ। ਬੀਜੇਪੀ ਚਾਹੁੰਦੀ ਆ ਕਿ ਪੰਜਾਬ ਦੀ ਗੱਲ ਜਾਂ ਦਿੱਲੀ ਦੀ ਗੱਲ ਦੇਸ਼ ਦੇ ਦੂਜੇ ਸੂਬਿਆਂ 'ਚ ਨਾ ਪਹੁੰਚੇ, ਪੰਜਾਬ ਅਤੇ ਦਿੱਲੀ 'ਚ ਹੋਏ ਵੇ ਕੰਮ ਦੂਜੇ ਸੂਬਿਆਂ ਨੂੰ ਨਾ ਪਤਾ ਲੱਗਣ।
ਹੂੰ
ਇਸ ਲਈ ਕੇਜਰੀਵਾਲ ਨੂੰ ਉਹ ਡਰਾ ਕੇ, ਧਮਕਾ ਕੇ ਘਰ ਬਿਠਾਉਣਾ ਚਾਹੁੰਦੀ ਹੈ। ਅਤੇ ਜਿਵੇਂ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਅਤੇ ਸੰਜੇ ਸਿੰਘ ਸਾਡੇ ਐਮ ਪੀ ਜੀ ਬਿਨਾਂ ਕਿਸੇ ਗੱਲ ਤੋਂ, ਬਿਨਾਂ ਸਬੂਤ ਤੋਂ ਜੇਲ੍ਹ 'ਚ ਸਿੱਟਿਆ ਹੋਇਆ, ਕੋਈ ਸਬੂਤ, ਕੋਈ ਰਿਕਵਰੀ, ਕੋਈ ਇੱਕ ਰੁਪਈਏ ਦਾ ਅੱਜ ਤੱਕ ਉਹਨਾਂ ਦੇ ਖਿਲਾਫ ਕੋਈ ਚਲਾਨ ਨਹੀਂ ਪੇਸ਼ ਹੋਇਆ। ਇਸੇ ਤਰ੍ਹਾਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨਾਲ ਵੀ ਉਹ ਜੇਲ੍ਹ 'ਚ ਸਿੱਟ ਕੇ ਆਮ ਆਦਮੀ ਪਾਰਟੀ ਨੂੰ ਖਤਮ ਕਰਨਾ ਚਾਹੁੰਦੇ ਨੇ, ਕਿਉਂਕਿ ਬੀਜੇਪੀ ਨੂੰ ਜੇ ਡਰ ਹੈ ਤਾਂ ਸਿਰਫ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਦੀ ਜਿਹੜੀ ਚੜ੍ਹਤ ਆ ਉਹ ਤੋਂ ਬਖਲਾਈ ਹੋਈ ਆ, ਕਿਉਂਕਿ ਦੇਸ਼ ਦੇ ਪੜ੍ਹੇ ਲਿਖੇ ਲੋਕ, ਸਮਝਦਾਰ ਲੋਕ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਨੇ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਉਹ ਦੇਸ਼ ਦੇ ਹਰ ਸੂਬੇ 'ਚ ਆਉਣ ਵਾਲੇ ਸਾਲਾਂ 'ਚ ਤੁਹਾਡੇ ਸਾਹਮਣੇ ਬਣੂਗੀ ਅਤੇ ਅਰਵਿੰਦ ਕੇਜਰੀਵਾਲ ਸਾਡੇ ਪੂਰੇ ਦੇਸ਼ ਦੀ ਅਗਵਾਈ।
ਚੰਡੀਗੜ੍ਹ ਮੇਅਰ ਨੂੰ ਲੈ ਕੇ ਗੱਲ ਕਰੀਏ, ਹਾਈ ਕੋਰਟ ਦੇ ਵਿੱਚ ਮਾਮਲਾ ਚੱਲ ਰਿਹਾ, ਪਹਿਲਾਂ ਕਹਿੰਦੇ ਸੀ ਮਿਲ ਕੇ ਮੇਅਰ ਬਣਾ ਗਿਆ ਸੀ ਆਮ ਆਦਮੀ ਪਾਰਟੀ ਦਾ, ਕਿਵੇਂ ਦੇਖਦੇ ਹੋ ਕਿ ਹੁਣ ਬੀਜੇਪੀ ਨੇ ਸੀਟ ਸਾਂਭੀ?
ਦੇਖੋ, ਤੁਸੀਂ ਸ਼ਰੇਆਮ ਦੇਖੋ ਕਿੰਨਾ ਤਸ਼ੱਦਦ ਹੈ। ਟੋਟਲ ਵੀਹ ਬੰਦੇ, ਚੌਦਾਂ ਸਾਡੇ ਆਮ ਆਦਮੀ ਪਾਰਟੀ ਦੇ, ਛੇ ਕਾਂਗਰਸ ਦੇ, ਉਹ ਸ਼ਰੇਆਮ ਖੜ੍ਹੇ ਕਹਿ ਰਹੇ ਨੇ ਕਿ ਅਸੀਂ ਮੇਅਰ ਆ ਜਿਹੜਾ ਆਮ ਆਦਮੀ ਪਾਰਟੀ ਦਾ ਬਣਾਉਣਾ ਅਤੇ ਡਿਪਟੀ ਮੇਅਰ ਕਾਂਗਰਸ ਦਾ ਬਣਾਉਣਾ। ਅਤੇ ਬੀਜੇਪੀ ਕੋਲ ਟੋਟਲ ਚੌਦਾਂ ਤੋਂ ਪੰਦਰਾਂ ਸੀਟਾਂ ਨੇ, ਇੱਕ ਐਮ ਪੀ ਦੀ ਸੀਟ ਹੈ। ਉਹਨਾਂ ਦੀਆਂ ਸੋਲਾਂ ਦੀਆਂ ਸੋਲਾਂ ਵੋਟਾਂ ਸਹੀ ਹੋ ਜਾਂਦੀਆਂ, ਇਹਨਾਂ ਦੀਆਂ ਵੀਹ ਵੋਟਾਂ ਚੋਂ ਅੱਠ ਵੋਟਾਂ ਰੱਦ ਹੋ ਜਾਂਦੀਆਂ। ਕੀ ਗੱਲ? ਬੀਜੇਪੀ ਦੇ ਜਿਹੜੇ ਕੌਂਸਲਰ ਨੇ ਉਹ ਬੜੇ ਡਬਲ ਪੀ ਐਚ ਡੀ holder ਨੇ ਵੀ ਉਹਨਾਂ ਨੂੰ ਵੋਟਾਂ ਪਾਉਣੀਆਂ ਜ਼ਿਆਦਾ ਆਉਂਦੀਆਂ, ਉਹਨਾਂ ਦੀ ਇੱਕ ਵੀ ਵੋਟ ਕੈਂਸਲ ਨਹੀਂ ਹੋ ਰਹੀ। ਅਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ, ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਸੇਵਾ ਕਰਨ ਲਈ ਭੇਜਿਆ ਚੰਡੀਗੜ੍ਹ ਦੀ, ਉਹਨਾਂ ਨੂੰ ਵੋਟ ਪਾਉਣੀ ਨਹੀਂ ਆਉਂਦੀ। ਇਹਦੇ ਤੋਂ ਵੱਧ ਤਰਾਸਦੀ ਕਿਸੇ ਲੋਕਤੰਤਰ 'ਚ ਨਹੀਂ ਹੋ ਸਕਦੀ ਕਿ ਸਾਹਮਣੇ ਖੜ੍ਹਾ ਬੰਦਾ ਵੋਟ ਪਾਉਣ ਨੂੰ ਤਿਆਰ ਆ, ਆਮ ਆਦਮੀ ਪਾਰਟੀ ਦਾ ਮੇਅਰ ਬਣਾਉਣ ਨੂੰ ਤਿਆਰ ਆ, ਪਰ ਬੀਜੇਪੀ ਦੀ ਸਰਕਾਰ ਇੰਨੀ ਡਰੀ ਹੋਈ, ਇੰਨੀ ਬਖਲਾਈ ਹੋਈ ਆ ਵੀ ਜੇ ਚੰਡੀਗੜ੍ਹ 'ਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਜਾਊਗਾ, ਪੂਰੇ ਦੇਸ਼ 'ਚ, ਇੰਡੀਆ 'ਚ ਇਹ ਗੱਲ ਚਲੇ ਜਾਊਗੀ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਮਿਲ ਕੇ ਬੀਜੇਪੀ ਦਾ ਸਫਾਇਆ ਕਰਨ ਲੱਗੇ ਨੇ। ਉਸ ਚੀਜ਼ ਨੂੰ ਤੋੜਨ ਲਈ ਇਹਨਾਂ ਨੇ ਲੋਕਤੰਤਰ ਦੀਆਂ ਧੱਜੀਆਂ ਉਡਾਤੀਆਂ। ਅਤੇ ਤੁਸੀਂ ਦੇਖਿਆ ਹੋਣਾ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਲਾਏ ਸੀਗੇ, ਉਹ ਆਪ ਪੈਨ ਲੈ ਕੇ ਵੋਟਾਂ ਖਰਾਬ ਕਰਦੇ ਨੇ ਅਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੂੰ ਰੋਕਣ ਦੀ ਇੱਕ ਸਾਜ਼ਿਸ਼ ਜਿਹੜੀ ਉਹਨਾਂ ਨੇ ਰਚੀ ਆ। ਪਰ ਸਾਨੂੰ ਹਾਈ ਕੋਰਟ ਅਤੇ ਸੁਪਰੀਮ ਕੋਰਟ 'ਤੇ ਮਾਣ ਵੀ ਆ, ਹੌਸਲਾ ਵੀ ਆ ਅਤੇ ਸਾਨੂੰ ਯਕੀਨ ਵੀ ਆ, ਆਉਣ ਵਾਲੇ ਦਿਨਾਂ 'ਚ ਸੁਪਰੀਮ ਕੋਰਟ ਤੋਂ ਬੀਜੇਪੀ ਨੂੰ ਤਕੜਾ ਝਟਕਾ ਲੱਗਣ ਜਾ ਰਿਹਾ। ਮੈਂ ਹੁਣ ਰਿਕਾਰਡ ਕੈਮਰੇ 'ਤੇ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਬੀਜੇਪੀ ਦਾ ਮੇਅਰ ਆ ਜਿਹੜਾ ਉਹ ਵਾਪਸ ਆਪਣੇ ਘਰ ਬੈਠਾ ਹੋਊਗਾ ਅਤੇ ਆਮ ਆਦਮੀ ਪਾਰਟੀ ਦਾ ਮੇਅਰ ਚੰਡੀਗੜ੍ਹ ਮੇਅਰ ਦੀ ਕੁਰਸੀ 'ਤੇ।
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਕਿਵੇਂ ਜਿੱਤੋਗੇ ਜੇ ਧੱਕੇ ਦੀ ਗੱਲ ਕੀਤੀ?
ਦੇਖੋ, ਚੋਣਾਂ 'ਚ ਧੱਕਾ ਨਹੀਂ ਹੁੰਦਾ, ਧੱਕਾ ਹੋਇਆ ਵੋਟਾਂ 'ਚ, ਵੀਹ ਵੋਟਾਂ 'ਚ। ਜਦੋਂ ਕਰੋੜਾਂ ਵੋਟਾਂ ਪੈਣੀਆਂ, ਉਹਨਾਂ 'ਚ ਬੀਜੇਪੀ ਦੀ ਸਰਕਾਰ ਧੱਕਾ ਨਹੀਂ ਕਰ ਸਕਦੀ। ਅਤੇ ਦੂਜੀ ਗੱਲ, ਬਰਦਾਸ਼ਤ ਦੀ ਵੀ ਇੱਕ ਹੱਦ ਹੁੰਦੀ ਆ ਅਤੇ ਬੀਜੇਪੀ ਦੀ ਸਰਕਾਰ ਨੂੰ ਅਤੇ ਬੀਜੇਪੀ ਪਾਰਟੀ ਨੂੰ ਸਮਝਣਾ ਚਾਹੀਦਾ ਕਿ ਤੁਸੀਂ ਧੱਕੇ ਨਾਲ ਪੰਜਾਬ ਨੂੰ ਦਬਾ ਨਹੀਂ ਸਕਦੇ। ਇਹ ਪੰਜਾਬ ਆ, ਜੇ ਕਿਤੇ ਪੰਜਾਬ ਉਬਾਲਾ ਮਾਰ ਗਿਆ ਅਤੇ ਪੰਜਾਬ ਇਹਨਾਂ ਨੂੰ ਸਾਂਭਣਾ ਔਖਾ ਹੋ ਜਾਊਗਾ। ਸੋ ਲੋਕਤੰਤਰ ਦੀ ਮਰਿਆਦਾ 'ਚ ਰਹਿ ਕੇ।
ਲਾਸਟ ਸਵਾਲ ਆ ਮੇਰਾ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦ ਕੀਤਾ, ਪੰਜਾਬ ਸਰਕਾਰ ਦਾ ਇੱਕ ਵੱਡਾ ਰੋਲ ਰਿਹਾ ਉਹਦੇ ਵਿੱਚ। ਦੂਜੇ ਪਾਸੇ ਜੇ ਗੱਲ ਕਰ ਲਈਏ ਕਿ ਅੱਜ ਰਾਜ ਸਿੰਘ ਖਾਲਸਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਜਿਵੇਂ ਭਾਨਾ ਸਿੱਧੂ ਨੂੰ ਸਰਕਾਰ ਤੇ ਦਬਾਅ ਪਾ ਕੇ ਛਡਾਉਣ ਦੇ ਪ੍ਰਦਰਸ਼ਨ ਕੀਤਾ ਗਿਆ, ਉਸੇ ਤਰ੍ਹਾਂ ਪ੍ਰਦਰਸ਼ਨ ਪੰਜਾਬ ਦੇ ਵਿੱਚ ਸ਼ੁਰੂ ਕੀਤੇ ਜਾਣਗੇ ਭਾਈ ਅੰਮ੍ਰਿਤਪਾਲ ਸਿੰਘ ਛਡਾਉਣ ਦਾ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਕੋਈ ਵੀ ਦੇਸ਼ ਜਿਹੜਾ ਸੰਵਿਧਾਨ ਨਾਲ ਚੱਲਦਾ ਹੋਵੇ, ਲਾਅ ਐਂਡ ਆਰਡਰ ਨਾਲ ਚੱਲਦਾ ਹੋਵੇ, ਉਹਦੇ 'ਚ ਇੱਦਾਂ ਦੀਆਂ ਗੱਲਾਂ ਕਰਨੀਆਂ ਕੋਈ ਜ਼ਿਆਦਾ ਤਰਕ ਨਹੀਂ ਰੱਖਦੀਆਂ। ਜੇ ਭੀੜ ਫੈਸਲੇ ਕਰਨ ਲੱਗ ਜਵੇ, ਫਿਰ ਜਿਹੜੇ ਸਾਧ ਬੈਠੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ ਵੀ ਇਹਨਾਂ ਨੇ ਨੁਕਸਾਨ ਕਰਿਆ ਕੌਮ ਦਾ, ਪੰਜਾਬ ਦਾ ਜਾਂ ਪੰਥ ਦਾ, ਚਾਹੇ ਉਹ ਸਿਰਸੇ ਵਾਲਾ ਸਾਧ ਹੋਵੇ, ਆਸਾਰਾਮ ਹੋਵੇ, ਫਿਰ ਤਾਂ ਉਹਨਾਂ ਦੇ ਵੀ ਚੱਲੇ ਚਾਪਟੇ ਕੱਲ੍ਹ ਨੂੰ ਇਕੱਠੇ ਹੋ ਕੇ ਭੀੜਾਂ ਇਕੱਠੀਆਂ ਕਰਨ ਲੱਗ ਜਾਣਗੇ। ਮੈਂ ਕਿਸੇ ਦਾ ਕੰਪੈਰੀਜ਼ਨ ਨਹੀਂ ਕਰ ਰਿਹਾ, ਪਰ ਭੀੜ ਦੀ ਗੱਲ ਕਰਦਾ। ਭੀੜ ਤਾਂ ਉਹਨਾਂ ਪਿੱਛੇ ਵੀ ਸੀ, ਪੰਚਕੂਲੇ ਵੀ ਲੱਖਾਂ ਲੋਕ ਆ ਗਏ ਸੀਗੇ। ਸੋ ਜੇ ਭੀੜਾਂ ਫੈਸਲੇ ਕਰਨ ਲੱਗ ਗਈਆਂ, ਫਿਰ ਆਪਾਂ ਨੂੰ ਕੋਰਟ ਕਚਹਿਰੀਆਂ ਬੰਦ ਕਰਨੀਆਂ ਪੈ ਜਾਣਗੀਆਂ, ਫਿਰ ਪੁਲਿਸ ਪ੍ਰਸ਼ਾਸਨ ਦੀ ਲੋੜ ਨਹੀਂ ਮੈਨੂੰ ਲੱਗਦਾ, ਫਿਰ ਤਾਂ ਥਾਣੇ ਵੀ ਬੰਦ ਕਰਨੇ ਪੈਣਗੇ। ਭੀੜ ਜਿਹਨੂੰ ਪਸੰਦ ਕਰਿਆ ਕਰੂਗੀ, ਜੇਲ੍ਹ ਚੋਂ ਬਾਹਰ ਕੱਢ ਲਿਆ ਕਰੂਗੀ, ਅਤੇ ਜਿਹੜੀ ਬੰਦਾ ਭੀੜ ਨੂੰ ਮੰਨ ਲਓ ਕੋਈ ਨਹੀਂ, ਕੱਲ੍ਹ ਨੂੰ ਤੁਸੀਂ ਭੀੜ ਨੂੰ ਪਸੰਦ ਨਹੀਂ ਆਏ ਤਾਂ ਭੀੜ ਤੁਹਾਨੂੰ ਚੱਕ ਕੇ ਅੰਦਰ ਬੰਦ ਕਰਿਆ ਕਰੂਗੀ। ਇਹ ਦੇਸ਼ ਨੂੰ ਕਾਨੂੰਨ ਚਲਾਉਂਦਾ, ਭੀੜ ਨਹੀਂ ਚਲਾਉਂਦੀ। ਅਤੇ ਜੇ ਕੋਈ ਗਲਤ ਅਨਸਰ ਕੋਈ ਹੋਵੇ, ਚਾਹੇ ਮੈਂ ਹੋਵਾਂ ਚਾਹੇ ਤੁਸੀਂ ਹੋਵੇਂ, ਜਦੋਂ ਤੁਸੀਂ ਕਾਨੂੰਨ 'ਚ ਦਖਲਅੰਦਾਜ਼ੀ ਕਰੋਗੇ, ਕਾਨੂੰਨ ਨੂੰ ਆਪਣੇ ਹੱਥ 'ਚ ਲਓਗੇ, ਤਾਂ ਉਹਦੇ 'ਤੇ ਕਾਰਵਾਈ ਹੈ ਜਿਹੜੀ ਉਹ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਲਾਜ਼ਮੀ ਆ। ਅਤੇ ਇੱਦਾਂ ਦੇ ਬਿਆਨ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਤੋਂ ਬਿਨਾਂ, ਇੱਥੇ ਇਨਵੈਸਟਰਾਂ ਨੂੰ ਆਉਣ ਤੋਂ ਡਰਾਉਣ ਤੋਂ ਬਿਨਾਂ, ਕਾਰੋਬਾਰਾਂ ਨੂੰ ਖਤਮ ਕਰਨ ਤੋਂ ਬਿਨਾਂ, ਕਾਰੋਬਾਰੀਆਂ ਨੂੰ ਇੱਥੋਂ ਭਜਾਉਣ ਤੋਂ ਬਿਨਾਂ ਇਹਨਾਂ ਬਿਆਨਾਂ ਦਾ ਕੋਈ ਤਰਕ ਜਾਂ ਜਿਵੇਂ ਕਹਿੰਦੇ ਨੇ ਕੋਈ ਮਤਲਬ ਨਹੀਂ ਨਿਕਲਦਾ। ਹਾਂ, ਇਹਨਾਂ ਬਿਆਨਾਂ ਨਾਲ ਤੁਸੀਂ ਦਿੱਲੀ ਜਾ ਕੇ ਦੇਖੋਗੇ, ਬੰਬੇ ਜਾ ਕੇ ਦੇਖੋਗੇ, ਗੁਜਰਾਤ ਜਾ ਕੇ ਦੇਖੋਗੇ, ਇੱਦਾਂ ਦੇ ਬਿਆਨਾਂ ਨਾਲ ਉਹਨਾਂ ਕਾਰੋਬਾਰੀਆਂ ਦੇ ਮਨ 'ਤੇ ਬਹੁਤ ਅਸਰ ਪੈਂਦਾ, ਜਿਹੜੇ ਇੱਥੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਲਾਉਣ ਨੂੰ ਤਿਆਰ ਬੈਠੇ ਨੇ। ਪਰ ਜਦੋਂ ਤੁਸੀਂ ਇੱਦਾਂ ਦੀ ਕੋਈ ਬਿਆਨਬਾਜ਼ੀ ਕਰਦੇ ਹੋ ਤਾਂ ਉਹ ਵਪਾਰੀ ਡਰ ਕੇ ਆਪਣਾ ਪੈਸਾ ਇੱਥੇ ਲਾਉਣ ਤੋਂ ਡਰਦੇ ਨੇ। ਸੋ ਬੇਨਤੀ ਹੈ ਸਾਰੇ ਸਾਥੀਆਂ ਨੂੰ, ਕਾਨੂੰਨ ਦੀ ਗੱਲ ਕਰੋ, ਜੇ ਬੰਦਾ ਸਹੀ ਆ ਤਾਂ ਸਹੀ ਤਰੀਕੇ ਨਾਲ ਕਾਨੂੰਨ ਦੇ ਅਨੁਸਾਰ ਕੰਮ ਕਰਕੇ ਉਹਨੂੰ ਬਾਹਰ ਲਿਆਓ। ਕਿਸੇ ਨੂੰ ਪੂਰੀ ਆਜ਼ਾਦੀ ਆ ਧਾਰਮਿਕ ਤੌਰ 'ਤੇ ਵਿਚਰਨ ਦੀ, ਸਮਾਜਿਕ ਤੌਰ 'ਤੇ ਵਿਚਰਨ ਦੀ, ਰਾਜਨੀਤਿਕ ਤੌਰ 'ਤੇ ਆਪਣੀ ਗੱਲ ਰੱਖਣ ਦੀ ਪੂਰੀ ਆਜ਼ਾਦੀ ਆ ਸਾਡੇ ਪੰਜਾਬ 'ਚ, ਸਾਡੇ ਦੇਸ਼ 'ਚ। ਸੋ ਬੇਨਤੀ ਇਹ ਆ ਕਿ ਇੱਦਾਂ ਦੀ ਭੜਕਾਊ ਅਤੇ ਡਰਾਉਣੇ ਵਾਲੀ ਬਿਆਨਬਾਜ਼ੀ ਕਰਕੇ ਪੰਜਾਬ ਦੀ ਆਰਥਿਕਤਾ ਨੂੰ ਨੁਕਸਾਨ ਨਾ ਪਹੁੰਚਾਓ। ਆਪਾਂ ਤਾਂ ਪਹਿਲਾਂ ਹੀ ਤਿੰਨ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ 'ਤੇ ਹੋਇਆ ਵਾ, ਪੰਜਾਬ ਨੂੰ ਸਿਰ ਪੈਰਾਂ 'ਤੇ ਕਰਨਾ। ਇੱਥੇ ਚੜ੍ਹਦੀ ਕਲਾ ਦੀ ਗੱਲ ਕਰੀਏ, ਇੱਥੇ ਸੁਚੱਜੇ ਮਾਹੌਲ ਦੀ ਗੱਲ ਕਰੀਏ ਤਾਂ ਕਿ ਇੱਥੇ ਕਾਰੋਬਾਰ ਆ ਸਕਣ। ਜਿਹੜੀਆਂ ਆਪਾਂ ਗੱਲਾਂ ਕਰਦੇ ਹਾਂ ਕਿ ਨੌਜਵਾਨ ਪੰਜਾਬ ਛੱਡ ਕੇ ਭੱਜਦਾ, ਇਹੀ ਬਿਆਨ ਨੇ ਜਿਹੜੇ ਪੰਜਾਬ 'ਚ ਨੌਜਵਾਨਾਂ ਨੂੰ ਡਰ ਮਹਿਸੂਸ ਕਰਾਉਂਦੇ ਨੇ ਵੀ ਇੱਥੇ ਤਾਂ ਕਦੇ ਵੀ ਕੋਈ ਧਰਨਾ ਲਾ ਕੇ ਕਿਸੇ ਸੜਕ 'ਤੇ ਬਹਿ ਜਾਓਗੇ ਤੁਸੀਂ, ਕਿਤੇ ਵੀ ਕਿਸੇ ਰੁਜ਼ਗਾਰ 'ਤੇ ਜਾਂਦੇ ਨੌਜਵਾਨ ਦੀ ਜ਼ਿੰਦਗੀ ਖਰਾਬ ਕਰ ਦੋਗੇ, ਹਸਪਤਾਲ ਜਾਂਦੀ ਐਂਬੂਲੈਂਸ ਨੂੰ ਰੋਕ ਲਓਗੇ। ਸੋ ਇਹੀ ਧਰਨੇ ਪ੍ਰਦਰਸ਼ਨਾਂ ਤੋਂ ਡਰਦਾ ਬੰਦਾ ਤਾਂ ਦੇਸ਼ ਛੱਡ ਰਿਹਾ। ਅਤੇ ਅਸੀਂ ਉਹਨਾਂ ਨੌਜਵਾਨਾਂ ਨੂੰ, ਤੁਸੀਂ ਕਹਿੰਦੇ ਹੋ ਸਰਕਾਰ ਰੋਕੇ, ਸਰਕਾਰ ਨੇ ਜਿਹੜੀ ਜ਼ਿੰਮੇਵਾਰੀ ਨਿਭਾਉਣੀ ਆ ਉਹ ਤਾਂ ਨਿਭਾਉਣੀ ਓ ਨਿਭਾਉਣੀ ਆ, ਪਰ ਪੰਜਾਬ ਸਭ ਦਾ, ਤੁਹਾਡਾ, ਮੇਰਾ, ਹਰ ਉਸ ਬਸ਼ਿੰਦੇ ਦਾ ਜਿਹੜਾ ਪੰਜਾਬ 'ਚ ਰਹਿੰਦਾ। ਸੋ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖਣ ਲਈ ਸਾਨੂੰ ਸਭ ਨੂੰ ਆਪਣਾ ਯੋਗਦਾਨ ਦੇਣਾ ਚਾਹੀਦਾ, ਚਾਹੇ ਯੋਗਦਾਨ ਥੋੜ੍ਹਾ ਹੋਵੇ ਚਾਹੇ ਬਹੁਤਾ ਹੋਵੇ। ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ। ਇੱਥੇ ਇੱਦਾਂ ਦੀ ਬਿਆਨਬਾਜ਼ੀ ਕਰਕੇ, ਜਿਵੇਂ ਮੈਂ ਪਹਿਲਾਂ ਦੱਸਿਆ, ਯੂਟਿਊਬਰਾਂ ਵਾਲੀ ਜਿਹੜੀ ਸਿਆਸਤ ਆ ਨਾ, ਫੇਸਬੁੱਕੀ ਵਾਲੀ ਸਿਆਸਤ ਆ, ਉਹ ਪੰਜਾਬ ਦਾ ਘਾਣ ਕਰਦੀ ਆ।
ਤੁਸੀਂ YouTube ਦੇ ਆਪਣੇ ਵਿਊ ਦੇ ਚੱਕਰ 'ਚ, ਆਪਣੇ ਡਾਲਰਾਂ ਦੇ ਚੱਕਰ 'ਚ, ਆਪਣੇ ਲਾਈਕਾਂ ਦੇ ਚੱਕਰ 'ਚ ਪੰਜਾਬ ਤੋਂ ਵਪਾਰੀ ਨੂੰ ਨਾ ਭਜਾਓ, ਪੰਜਾਬ ਤੋਂ ਕਾਰੋਬਾਰੀ ਨੂੰ ਨਾ ਭਜਾਓ। ਇੱਥੇ ਨੌਜਵਾਨਾਂ ਨੂੰ ਰਹਿਣ ਦਿਓ, ਨੌਜਵਾਨਾਂ ਨੂੰ ਕਾਰੋਬਾਰ ਕਰਨ ਦਿਓ, ਉਹਨਾਂ ਨੂੰ ਡਰ ਦਾ ਮਾਹੌਲ ਨਾ ਦਿਓ ਬੱਚਿਆਂ ਨੂੰ ਕਿ ਪੰਜਾਬ ਦਾ ਤਾਂ ਮਾਹੌਲ ਖਰਾਬ ਹੋ ਜਾਊਗਾ। ਕਿਸੇ ਵੀ ਬੱਚੇ ਨੂੰ ਸੜਕ 'ਤੇ ਜਾਂਦੇ ਨੂੰ ਕੋਈ ਡਰਾ ਕੇ ਧਮਕਾ ਕੇ ਕੋਈ ਪੈਸੇ ਖੋਹ ਲੂਗਾ ਜਾਂ ਕੋਈ ਫਿਰੌਤੀ ਮੰਗ ਲਊਗਾ, ਇੱਦਾਂ ਦਾ ਜਿਹੜਾ ਮਾਹੌਲ ਆ ਚਾਹੇ ਕੋਈ ਵੀ ਕਰਦਾ ਹੋਵੇ ਉਹਦੇ 'ਤੇ ਰੋਕ ਲੱਗੇ।
ਭਾਈ ਅੰਮ੍ਰਿਤਪਾਲ ਸਿੰਘ ਤਾਂ ਲੋਕਾਂ ਦੇ ਨਸ਼ੇ ਛਡਾ ਰਿਹਾ ਸੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ।
ਨਹੀਂ ਨਹੀਂ, ਮੈਂ ਪਹਿਲਾਂ ਕਿਹਾ ਵੀ ਆਪਾਂ ਕਿਸੇ ਦਾ ਕੰਪੈਰੀਜ਼ਨ ਨਹੀਂ ਕਰਦੇ, ਆਪਾਂ ਭੀੜ ਦੀ ਗੱਲ ਕਰੀ ਆ। ਭੀੜ ਤਾਂ ਗੁੰਡਿਆਂ ਨਾਲ ਵੀ ਹੁੰਦੀ ਆ, ਭੀੜ ਸਹੀ ਸੱਚ ਦੇ ਬੰਦੇ ਨਾਲ ਤਾਂ ਦੋ ਚਾਰ ਬੰਦੇ ਹੁੰਦੇ ਆ, ਜ਼ਿਆਦਾ ਭੀੜ ਤਾਂ ਉੱਧਰ ਆ ਦੂਜੇ ਪਾਸੇ ਆ, ਚਿੱਟੇ ਦੇ ਵਪਾਰੀਆਂ ਨਾਲ ਭੀੜ ਆ, ਠੀਕ ਹੈ ਜੀ, ਬਲਾਤਕਾਰੀਆਂ ਨਾਲ ਭੀੜ ਆ। ਸੋ ਸਮਝੋ ਮੇਰਾ ਕਹਿਣ ਦਾ ਮਕਸਦ ਕੀ ਆ ਵੀ ਭੀੜ ਤਾਂ ਗਲਤ ਬੰਦਿਆਂ ਨਾਲ, ਗਲਤ ਅਨਸਰਾਂ ਨਾਲ ਜ਼ਿਆਦਾ ਹੁੰਦੀ ਆ, ਕਿਉਂਕਿ ਕੋਈ ਵੀ ਲੋਭ ਲਾਲਚ ਦੇ ਕੇ ਲੋਕਾਂ ਨੂੰ ਬਰਗਲਾ ਕੇ ਆਪਣੇ ਨਾਲ ਲਾ ਸਕਦੇ ਨੇ। ਸੋ ਕਾਨੂੰਨ ਭੀੜ ਦਾ ਨਹੀਂ, ਕਾਨੂੰਨ ਸੰਵਿਧਾਨ ਦਾ ਚੱਲੂਗਾ, ਮੈਂ ਇਹ ਗੱਲ ਕਹੀ।
ਆ ਭਾਈ ਅੰਮ੍ਰਿਤਪਾਲ ਸਿੰਘ ਤਾਂ ਲੋਕਾਂ ਦੇ ਨਸ਼ੇ ਛਡਾ ਰਿਹਾ ਸੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ।
ਨਹੀਂ ਨਹੀਂ, ਮੈਂ ਪਹਿਲਾਂ ਕਿਹਾ ਵੀ ਆਪਾਂ ਕਿਸੇ ਦਾ ਕੰਪੈਰੀਜ਼ਨ ਨਹੀਂ ਕਰਦੇ, ਆਪਾਂ ਭੀੜ ਦੀ ਗੱਲ ਕਰੀ ਆ। ਭੀੜ ਤਾਂ ਗੁੰਡਿਆਂ ਨਾਲ ਵੀ ਹੁੰਦੀ ਆ, ਭੀੜ ਸਹੀ ਸੱਚ ਦੇ ਬੰਦੇ ਨਾਲ ਤਾਂ ਦੋ ਚਾਰ ਬੰਦੇ ਹੁੰਦੇ ਆ, ਜ਼ਿਆਦਾ ਭੀੜ ਤਾਂ ਉੱਧਰ ਆ ਦੂਜੇ ਪਾਸੇ ਆ, ਚਿੱਟੇ ਦੇ ਵਪਾਰੀਆਂ ਨਾਲ ਭੀੜ ਆ, ਠੀਕ ਹੈ ਜੀ, ਬਲਾਤਕਾਰੀਆਂ ਨਾਲ ਭੀੜ ਆ। ਸੋ ਸਮਝੋ ਮੇਰਾ ਕਹਿਣ ਦਾ ਮਕਸਦ ਕੀ ਆ ਵੀ ਭੀੜ ਤਾਂ ਗਲਤ ਬੰਦਿਆਂ ਨਾਲ, ਗਲਤ ਅਨਸਰਾਂ ਨਾਲ ਜ਼ਿਆਦਾ ਹੁੰਦੀ ਆ, ਕਿਉਂਕਿ ਕੋਈ ਵੀ ਲੋਭ ਲਾਲਚ ਦੇ ਕੇ ਲੋਕਾਂ ਨੂੰ ਬਰਗਲਾ ਕੇ ਆਪਣੇ ਨਾਲ ਲਾ ਸਕਦੇ ਨੇ। ਸੋ ਕਾਨੂੰਨ ਭੀੜ ਦਾ ਨਹੀਂ, ਕਾਨੂੰਨ ਸੰਵਿਧਾਨ ਦਾ ਚੱਲੂਗਾ, ਮੈਂ ਇਹ ਗੱਲ ਕਹੀ।
ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਰਛਪਿੰਦਰ ਸਿੰਘ ਰਾਜਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਚੰਡੀਗੜ੍ਹ ਮੇਅਰ ਦੀ ਚੋਣ ਨੂੰ ਲੈ ਕੇ ਜਿੱਥੇ ਬੀਜੇਪੀ ਵੱਲੋਂ ਇੱਕ ਧੱਕਾ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਇੱਕ ਵੱਡਾ ਫੈਸਲਾ ਕਰੇਗੀ ਤੇ ਮੁੜ ਆਮ ਆਦਮੀ ਪਾਰਟੀ ਦਾ ਉੱਥੇ ਮੇਅਰ ਚੁਣਿਆ ਜਾਵੇਗਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ।